ਕਮਲ, ਕਮਲ। ਬਈ ਜਿਹੜੇ ਸੇਵਾਦਾਰ ਫਰੀ ਨੇ, ਉਹ ਪਹੁੰਚ ਕੇ ਮੇਰਾ ਚਲੋ ਬਿੱਟੂ, ਲਵਾ ਦੇ ਬਾਈ। ਕੋਈ ਮੁੰਡੇ ਨੇ ਫਟਾਫਟ ਭੇਜ ਦੇ ਖੋਲ ਕੇ। ਕਾਲੂ, ਸਾਰੀ ਮਠਿਆਈ ਭੇਜ ਦੇ ਵੀਰੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ tara bole Punjabi channel ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਸਮਾਣਾ ਪਾਤੜਾਂ ਰੋਡ ਦੀਆਂ, ਜਿੱਥੇ ਕਿ ਪਿੰਡ ਮਵੀ ਕਲਾਂ ਤੋਂ ਪਹਿਲਾਂ ਇੱਕ ਦਰਗਾਹ ਬਣੀ ਹੋਈ ਹੈ ਔਰ ਇਸ ਦਰਗਾਹ ਦੇ ਉੱਪਰ ਬਹੁਤ ਵੱਡਾ ਮੇਲਾ ਲੱਗਿਆ ਹੋਇਆ ਹੈ ਔਰ ਇਸ ਮੇਲੇ ਦੇ ਵਿੱਚ ਦੂਰੋਂ ਦੂਰੋਂ ਲੋਕ ਇੱਥੇ ਪਹੁੰਚੇ ਨੇ, ਸ਼ਿਰਕਤ ਕਰਨ ਪਹੁੰਚੇ ਨੇ, ਲੋਕ ਇੱਥੇ ਆਪਣੀ ਹਾਜ਼ਰੀ ਲਵਾਉਣ ਪਹੁੰਚੇ ਨੇ। ਜੇ ਗੱਲ ਕਰੀਏ ਤਾਂ ਹਰ ਸਾਲ ਦੀ ਤਰ੍ਹਾਂ ਇਹ ਯੱਗ ਸਪਤਾਹ ਜਿਹੜਾ ਇੱਕ ਹਫ਼ਤੇ ਲਈ ਲਗਾਤਾਰ ਕਰਵਾਇਆ ਜਾਂਦਾ ਹੈ। ਸੋ ਇਹ ਜਿਹੜਾ ਸਪਤਾਹ ਯੱਗ ਹੈ, ਇਹਦੇ ਵਿੱਚ 7 ਦਿਨ ਲਗਾਤਾਰ ਕਈ ਪ੍ਰਕਾਰ ਦਾ ਜਿਹੜਾ ਭੋਜਨ ਹੈ ਉਹ ਚੱਲਦਾ ਔਰ ਸੰਗਤਾਂ ਇੱਥੇ ਬਹੁਤ ਦੂਰੋਂ ਦੂਰੋਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਔਰ ਫੇਸਬੁੱਕ, ਇੰਸਟਾਗ੍ਰਾਮ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਨੇ ਬਾਬਾ ਪਾਲਾ ਜੀ। ਬਾਬਾ ਪਾਲਾ ਜੀ ਵੱਲੋਂ ਇਹ ਸਥਾਨ ਦੀ ਸੇਵਾ ਚੱਲ ਰਹੀ ਹੈ ਔਰ ਬਾਬਾ ਪਾਲਾ ਜੀ ਵੱਲੋਂ ਹੀ ਇੱਥੇ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭੰਡਾਰਾ ਸਪਤਾਹ ਯੱਗ ਲਗਾਇਆ ਹੋਇਆ ਚੱਲ ਰਿਹਾ ਔਰ ਇਸ ਸਪਤਾਹ ਯੱਗ ਦੇ ਵਿੱਚ ਪਹੁੰਚੇ ਨੇ ਅੱਜ ਬਹੁਤ ਸਿਆਸੀ ਲੀਡਰ, ਆਗੂ ਵੀ ਪਹੁੰਚੇ ਨੇ ਇੱਥੇ, ਹੋਰ ਵੀ ਬਹੁਤ ਸਾਰੀਆਂ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਆਪਾਂ ਇੱਥੇ ਗੱਲਬਾਤ ਵੀ ਕਰਾਂਗੇ। ਪਹੁੰਚੇ ਤੁਸੀਂ?
ਰਾਜਸਥਾਨ ਜੋ ਵਿਜੇ ਨਗਰ ਤਹਿਸੀਲ ਹੈ ਜੀ।
ਰਾਜਸਥਾਨ ਤੋਂ ਪਹੁੰਚੇ ਔਰ ਕਦੋਂ ਦੇ ਚੱਲੇ ਹੋਏ ਹੋ?
ਤੜਕੇ 6 ਵਜੇ ਦੇ ਚੱਲੇ ਹਾਂ।
ਓਕੇ, ਔਰ ਕਿਤੇ ਨਾ ਕਿਤੇ ਲੱਗਦਾ ਤੁਹਾਨੂੰ ਇੱਥੇ ਆ ਕੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ?
ਮਾਲਕ ਕਰੂਗਾ ਜੀ, ਇਹ ਤਾਂ ਪਹਿਲੀ ਵਾਰ ਆਏ ਹਾਂ।
ਪਹਿਲੀ ਵਾਰ ਆਏ ਤੁਸੀਂ। ਔਰ ਕਿੱਦਾਂ ਤੁਸੀਂ ਸੁਣਿਆ ਸੀ ਕਿਤੇ ਨੈਟ ਵਗੈਰਾ ਤੋਂ ਜਾਂ ਕਿੱਦਾਂ?
ਤੇ ਵੇਖਦੇ ਰਹਿੰਦੇ, ਨੈਟ ਤੋਂ ਵੇਖ ਕੇ ਅਸੀਂ ਆਏ ਹਾਂ ਜੀ।
ਓਕੇ, ਹੁਣ ਅੱਜ ਕੋਈ ਬਾਬਾ ਜੀ ਨੂੰ ਮਿਲ ਕੇ ਵੀ ਜਾਓਗੇ, ਕੋਈ ਫਰਿਆਦ ਵੀ ਲੈ ਕੇ ਆਏ?
ਮਿਲਾਂਗੇ, ਬਾਬਾ ਜੀ ਨੂੰ ਫਰਿਆਦ ਕਰਾਂਗੇ, ਨਿਮਾਟੋਂ ਆਏ ਹਾਂ, ਮਾਲਕ ਕਿਰਪਾ ਕਰੇ।
ਔਰ ਕਿਵੇਂ ਲੱਗਦਾ ਇੱਥੇ ਪਹੁੰਚ ਕੇ ਅੱਜ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਹਾਂਜੀ?
ਇੱਥੇ ਪਹੁੰਚ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਸੋਹਣਾ ਜੀ, ਰੰਗ ਲੱਗੇ ਪਏ।
ਜੀ, ਬਹੁਤ ਬਹੁਤ ਧੰਨਵਾਦ। ਹਾਂਜੀ ਭੈਣ ਜੀ, ਨਾਮ ਕੀ ਤੁਹਾਡਾ?
ਭੁਪਿੰਦਰ ਕੌਰ।
ਭੁਪਿੰਦਰ ਕੌਰ ਜੀ, ਕਿੱਦਾਂ ਪਤਾ ਲੱਗਾ ਵੀ ਬਾਬਾ ਜੀ ਦੇ ਇੱਥੇ ਭੰਡਾਰਾ ਹੋਣਾ?
ਅੱਛਾ, ਪਹਿਲੀ ਵਾਰੀ ਆਏ ਹੋ?
ਪਹਿਲੀ ਵਾਰੀ ਆਏ ਹਾਂ ਜੀ।
ਓਕੇ, ਕਿੱਦਾਂ ਦਾ ਮਹਿਸੂਸ ਹੋ ਰਿਹਾ ਆ ਕੇ?
ਅੱਜ ਜੀ ਪਹਿਲੀ ਵਾਰ ਆਏ।
ਲਓ ਮਾਤਾ ਜੀ।
ਵਧੀਆ ਮਹਿਸੂਸ। ਅੱਜ ਜੀ ਅਸੀਂ ਪਹਿਲੀ ਵਾਰ ਆਏ ਹਾਂ।
ਹਾਂਜੀ ਹਾਂਜੀ, ਮਾਤਾ ਜੀ, ਪਹਿਲੀ ਵਾਰੀ ਆਏ ਹੋ ਤੁਸੀਂ ਔਰ ਕਿੱਦਾਂ ਦਾ ਲੱਗ ਰਿਹਾ ਇੱਥੇ ਪਹੁੰਚ ਕੇ?
ਦੇਖੋ ਜੀ, ਮੈਂ 6 ਮਹੀਨੇ ਹੋ ਗਏ ਇਹਨਾਂ ਦੀ ਵੀਡੀਓ ਕਾਲ ਦੇਖ ਰਹੀ ਸੀਗੀ ਵੀ ਬਹੁਤ ਅੱਛਾ ਸੀ।
ਔਰ ਇੱਥੇ ਆ ਕੇ ਸੰਗਤਾਂ ਨੂੰ ਦੇਖ ਕੇ ਕਿੱਦਾਂ ਦਾ ਮਨ ਦੇ ਵਿੱਚ ਫੀਲ ਹੁੰਦਾ?
ਬਹੁਤ ਵਧੀਆ ਫੀਲਿੰਗ।
ਵਧੀਆ ਲੱਗ ਰਿਹਾ। ਕੀ ਕਹਿਣਾ ਚਾਹੋਗੇ ਹੋਰ ਜਿਹੜੇ ਦੇਖ ਰਹੇ ਨੇ ਲੋਕ?
ਹਾਂਜੀ।
ਕੀ ਕਹਿਣਾ ਚਾਹੋਗੇ ਬਾਕੀ ਸੰਗਤਾਂ ਨੂੰ?
ਬਾਕੀ ਦੇਖੋ ਜੀ, ਹੁਣ ਬਾਬਾ ਜੀ ਦਾ ਭਲਾ ਹੋਣਾ ਚਾਹੀਦਾ।
ਹਾਂਜੀ, ਸਰਬੱਤ ਦਾ ਭਲਾ ਹੋਣਾ।
ਸਰਬੱਤ ਦਾ ਭਲਾ ਹੋਣਾ ਚਾਹੀਦਾ। ਸਰਬੱਤ ਦਾ ਭਲਾ ਹੋਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ।